ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਸਰਕਾਰ ਵੱਲੋਂ ਸਿਹਤ ਸੁਵਿਧਾਵਾਂ ਦੇਣ ਦੇ ਲਈ ਅਲਟਰਾਸਾਊਂਡ ਦੀ ਸਰਕਾਰੀ ਫੀਸ ਦੋ ਸੌ ਰੁਪਏ ਕਰ ਦਿੱਤੀ ਸੀ, ਜਿਸ ਦੇ ਚੱਲਦੇ ਹੋਏ ਅਲਟਰਾਸਾਊਂਡ ਕਰਾਉਣ ਵਾਲੇ ਮਰੀਜ਼ਾਂ ਨੂੰ ਇੱਕ ਰਾਹਤ ਜ਼ਰੂਰ ਮਿਲਣ ਵਾਲੀ ਸੀ ਕਿ ਉਹਨਾਂ ਨੂੰ ਹੁਣ ਅਲਟਰਾਸਾਊਂਡ ਦੇ ਲਈ ਜ਼ਿਆਦਾ ਪੈਸੇ ਖਰਚਣੇ ਨਹੀਂ ਪੈਣਗੇ ਤੇ ਮਾਤਰ ਦੋ ਸੌ ਰੁਪਏ ਦੇ ਵਿੱਚ ਅਲਟਰਾਸਾਊਂਡ ਹੋ ਜਾਵੇਗਾ। ਉਹ ਅਲਟਰਾਸਾਊਂਡ ਦੇ ਲਈ ਕੁਝ ਸ਼ਰਤਾਂ ਵੀ ਨਿਰਧਾਰਤ ਕੀਤੀਆਂ ਗਈਆਂ ਸਨ ਕਿ ਸਰਕਾਰੀ ਡਾਕਟਰ ਵੱਲੋਂ ਜੇਕਰ ਅਲਟਰਾਸਾਊਂਡ ਲਿਖਿਆ ਜਾਂਦਾ ਹੈ ਤਾਂ ਉਹ ਅਲਟਰਾਸਾਊਂਡ ਮਾਤਰ ਦੋ ਸੌ ਰੁਪਏ ਦੇ ਵਿੱਚ ਕਿਸੇ ਵੀ ਨਿੱਜੀ ਅਲਟਰਾਸਾਊਂਡ ਕਰਨ ਵਾਲੇ ਸੈਂਟਰ ਦੇ ਵਿੱਚ ਜਾ ਕੇ ਤੁਸੀਂ ਕਰਵਾ ਸਕਦੇ ਹੋ। ਪਰ ਜੇਕਰ ਗਰਾਊਂਡ ਹਕੀਕਤ ਦੀ ਗੱਲ ਕਰੀਏ ਤਾਂ ਅਜਿਹਾ ਕੁਝ ਵੀ ਨਹੀਂ ਹੋ ਰਿਹਾ। ਲੋਕਾਂ ਨੂੰ ਭਾਰੀ ਭਰਕਮ ਪੈਸਾ ਖਰਚ ਕੇ ਅਲਟਰਾਸਾਊਂਡ ਕਰਵਾਉਣਾ ਪੈ ਰਿਹਾ ਹੈ। ਡਾਕਟਰਾਂ ਦੀ ਮੰਨੀਏ ਤਾਂ ਉਹਨਾਂ ਵੱਲੋਂ ਅਲਟਰਾਸਾਊਂਡ ਲਿਖ ਦਿੱਤਾ ਜਾਂਦਾ ਹੈ, ਪਰ ਅਲਟਰਾਸਾਊਂਡ ਕਰਨ ਵਾਲੇ ਸੈਂਟਰ ਆਪਣੀ ਮਨਮਰਜ਼ੀ ਕਰਦੇ ਨੇ। ਪਰ ਮਾਤਰ ਕੁਝ ਹੀ ਲੋਕਾਂ ਦੇ ਦੋ ਸੌ ਰੁਪਏ ਦੇ ਵਿੱਚ ਅਲਟਰਾਸਾਊਂਡ ਹੁੰਦਾ ਤੇ ਬਾਕੀਆਂ ਨੂੰ ਆਪਣੀ ਜੇਬ ਢਿੱਲੀ ਕਰਕੇ ਪੂਰੇ ਪੈਸੇ ਦੇਣੇ ਪੈਂਦੇ ਨੇ, ਤਾਂ ਜਾ ਕੇ ਉਹਨਾਂ ਦਾ ਅਲਟਰਾਸਾਊਂਡ ਹੁੰਦਾ ਹੈ। ਜੇਕਰ ਲੋਕਾਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਸੱਤ ਤੋਂ ਅੱਠ ਸੌ ਰੁਪਇਆ, ਨੌ ਸੌ ਰੁਪਇਆ ਖਰਚ ਕਰਕੇ ਅਲਟਰਾਸਾਊਂਡ ਕਰਵਾਉਣੇ ਨੇ ਤਾਂ ਸਰਕਾਰ ਦੇ ਦਾਅਵੇ ਕਿੱਥੇ ਨੇ, ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਜੇਕਰ ਕਿਸੇ ਗਰਭਵਤੀ ਮਹਿਲਾ ਦਾ ਸੱਤਵੇਂ ਤੋਂ ਅੱਠਵੇਂ ਤੇ ਨੌਵੇਂ ਮਹੀਨੇ ਦੇ ਵਿੱਚ ਅਲਟਰਾਸਾਊਂਡ ਕਰਵਾਉਣਾ ਹੈ ਤਾਂ ਉਸ ਨੂੰ ਪੂਰੇ ਫੀਸ, ਯਾਨੀ ਕਿ ਪੂਰੇ ਪੈਸੇ ਜੋ ਵੀ ਸਤਾਰਾਂ ਅਠਾਰਾਂ ਸੌ, ਪੱਚੀ ਸੌ ਜੋ ਵੀ ਸੈਂਟਰ ਦੀ ਅਲਟਰਾਸਾਊਂਡ ਦੀ ਫੀਸ ਹੁੰਦੀ ਆ, ਉਹ ਹੀ ਪੇ ਕਰਨੀ ਪੈਂਦੀ ਆ। ਉਸ ਉੱਤੇ ਕੋਈ ਵੀ ਡਿਸਕਾਊਂਟ ਨਹੀਂ ਮਿਲਦਾ, ਉਹ ਅਲਟਰਾਸਾਊਂਡ ਦੋ ਸੌ ਰੁਪਏ ਦੇ ਵਿੱਚ ਨਹੀਂ ਹੁੰਦਾ। ਸਥਾਨਿਕ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਰਾਹਤ ਤਾਂ ਨਹੀਂ ਮਿਲੀ, ਪਰ ਉਹਨਾਂ ਦੀ ਖੱਜਲ ਖੁਆਰੀ ਵੱਧ ਗਈ ਹੈ, ਕਿਉਂਕਿ ਸਰਕਾਰੀ ਡਾਕਟਰ ਵੱਲੋਂ ਜਦੋਂ ਅਲਟਰਾਸਾਊਂਡ ਲਿਖਿਆ ਜਾਂਦਾ ਹੈ ਤਾਂ ਫਾਰਮੈਲਿਟੀਜ਼ ਕਾਫੀ ਕਰਨੀ ਪੈਂਦੀ ਹੈ ਤੇ ਲੰਬੀ ਲੰਬੇ ਲਾਈਨਾਂ ਦੇ ਵਿੱਚ ਉਹਨਾਂ ਨੂੰ ਲੱਗ ਕੇ ਪਹਿਲਾਂ ਆਪਣਾ ਫਾਰਮ ਭਰਨਾ ਪੈਂਦਾ ਤੇ ਉਸ ਤੋਂ ਬਾਅਦ ਜਾ ਕੇ ਅਲਟਰਾਸਾਊਂਡ ਕੇਂਦਰ ਦੇ ਵਿੱਚ ਜਾ ਕੇ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਇੰਤਜ਼ਾਰ ਕਰਨਾ ਪੈਂਦਾ ਹੈ ਕਿ ਉਹਨਾਂ ਦਾ ਅਲਟਰਾਸਾਊਂਡ ਹੋਵੇ। ਪਰ ਮਾਤਰ ਕੁਝ ਕਿਸਮਤ ਵਾਲੇ ਜਾਂ ਭਾਗਿਆਸ਼ਾਲੀ ਹੀ ਨੇ ਜਿਨ੍ਹਾਂ ਦੇ ਅਲਟਰਾਸਾਊਂਡ ਦੋ ਸੌ ਰੁਪਏ ਦੇ ਵਿੱਚ ਹੋ ਜਾਂਦਾ ਹੈ ਤੇ ਬਾਕੀਆਂ ਨੂੰ ਪੂਰੀ ਫੀਸ ਪੇ ਕਰਨੀ ਪੈਂਦੀ ਹੈ। ਅਸੀਂ ਇਸ ਸਬੰਧ ਦੇ ਵਿੱਚ ਡਾਕਟਰ ਨਾਲ ਗੱਲਬਾਤ ਕੀਤੀ, ਪਰ ਕੈਮਰੇ ਉੱਤੇ ਨਾ ਆਉਣ ਦੇ ਤੇ ਆਪਣਾ ਨਾਂ ਦੱਸਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਅਲਟਰਾਸਾਊਂਡ ਲਿਖ ਦਿੱਤੇ ਜਾਂਦੇ ਨੇ, ਪਰ ਅਲਟਰਾਸਾਊਂਡ ਸੈਂਟਰਾਂ ਦੇ ਵਿੱਚ ਮਾਤਰ ਕੁਝ ਹੀ ਲੋਕਾਂ ਦੇ ਹੋ ਜਾਂਦੇ ਨੇ ਤੇ ਬਾਕੀਆਂ ਨੂੰ ਪੂਰੀ ਫੀਸ ਪੇ ਕਰਨੀ ਪੈਂਦੀ ਹੈ। ਇਸ ਦੇ ਲਈ ਉਹ ਕਹਿ ਤਾਂ ਦਿੰਦੇ ਨੇ ਕਿ ਸਰਕਾਰੀ ਰੇਟ ਉੱਤੇ ਅਲਟਰਾਸਾਊਂਡ ਕਰੋ, ਪਰ ਅਲਟਰਾਸਾਊਂਡ ਕਰਨ ਵਾਲੇ ਆਪਣੀ ਮਨਮਰਜ਼ੀ ਜ਼ਰੂਰ ਕਰਦੇ ਨੇ। ਜੇਕਰ ਅਜਿਹਾ ਸਾਰਾ ਕੁਝ ਹੋ ਰਿਹਾ ਹੈ ਤਾਂ ਕੀ ਸਰਕਾਰ ਤੇ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਨਹੀਂ? ਜੇਕਰ ਪਤਾ ਨਹੀਂ ਹੈ ਤਾਂ ਉਹਨਾਂ ਦੇ ਦਾਅਵਿਆਂ ਦੀ ਪੋਲ ਸਾਫ਼ ਖੁੱਲਦੀ ਨਜ਼ਰ ਆ ਰਹੀ ਹੈ। ਸਾਡਾ ਇਹ ਨਿਊਜ਼ ਨਸ਼ਰ ਕਰਨ ਦਾ ਮਕਸਦ ਸਿਰਫ ਇੰਨਾ ਹੀ ਸੀ ਕਿ ਡਾਕਟਰਾਂ ਵੱਲੋਂ ਅਲਟਰਾਸਾਊਂਡ ਲਿਖ ਦਿੱਤੇ ਜਾਂਦੇ ਨੇ, ਤੇ ਲੋਕ ਪਰੇਸ਼ਾਨ ਹੁੰਦੇ ਨੇ। ਇਸ ਬਾਰੇ ਸਰਕਾਰ ਤੱਕ ਆਵਾਜ਼ ਪਹੁੰਚਾਉਣਾ ਹੀ ਸਾਡਾ ਮਕਸਦ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਪਰੇਸ਼ਾਨ ਹੋਣ ਵਾਲੇ ਮਰੀਜ਼ਾਂ ਦੀ ਆਵਾਜ਼ ਸਰਕਾਰ ਅਤੇ ਪ੍ਰਸ਼ਾਸਨ ਤੱਕ ਪਹੁੰਚ ਸਕੇ। ਜੇਕਰ ਅਸੀਂ nangal ਦੀ ਗੱਲ ਕਰੀਏ ਤਾਂ nangal ਦੇ ਵਿੱਚ ਇੱਕ ਅਜਿਹਾ ਸੈਂਟਰ ਵੀ ਮੌਜੂਦ ਹੈ ਜੋ ਅਲਟਰਾਸਾਊਂਡ ਕਰਦਾ ਹੈ, ਪਰ ਜਦੋਂ ਸਰਕਾਰੀ ਡਾਕਟਰ ਵੱਲੋਂ ਲਿਖਿਆ ਹੋਇਆ ਅਲਟਰਾਸਾਊਂਡ ਦੀ ਸਲਿੱਪ ਉਹਨਾਂ ਕੋਲ ਜਾਂਦੀ ਹੈ ਤਾਂ ਉਹ ਮਨਾ ਕਰ ਦਿੰਦੇ ਨੇ ਕਿ ਉਹਨਾਂ ਦਾ ਟੈਕਨੀਕਲ ਐਰਰ ਚੱਲ ਰਿਹਾ ਹੈ, ਜਿਸ ਦੇ ਚੱਲਦੇ ਹੋਏ ਅੱਜ ਤੱਕ ਇੱਕ ਵੀ ਅਲਟਰਾਸਾਊਂਡ ਉਸ ਅਲਟਰਾਸਾਊਂਡ ਸੈਂਟਰ ਦੇ ਵਿੱਚ ਨਹੀਂ ਹੋ ਪਾਇਆ। ਜੇਕਰ ਅਜਿਹਾ ਹੁੰਦਾ ਰਿਹਾ ਤਾਂ ਮਰੀਜ਼ਾਂ ਦੀ ਪਰੇਸ਼ਾਨੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਣ ਵਾਲੀ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ, ਸਥਾਨਕ ਵਸਨੀਕਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣਾ ਦੁੱਖ ਕਿਸ ਪ੍ਰਕਾਰ Punjab Tv Prime ਦੇ ਨਾਲ ਸਾਂਝਾ ਕੀਤਾ। ਪਰ ਭਾਵੇਂ ਅਸੀਂ local ਤੇ ਗਰੀਬ ਮਰੀਜ਼ਾਂ ਦੀ ਗੱਲ ਕਰੀਏ ਤਾਂ ਉਹ ਕੈਮਰੇ ਉੱਤੇ ਆਉਣ ਨੂੰ ਡਰ ਰਹੇ ਸਨ ਕਿ ਜੇਕਰ ਉਹ ਕੈਮਰੇ ਅੱਗੇ ਆਉਂਦੇ ਨੇ ਤਾਂ ਸ਼ਾਇਦ ਉਹਨਾਂ ਨੂੰ ਹੋਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਹੈ ਤੇ ਉਹ ਪਰੇਸ਼ਾਨ ਵੀ ਹੋ ਰਹੇ ਨੇ। ਤੇ ਚਲੋ ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ nangal ਵਾਸੀਆਂ ਨੇ ਕੀ ਦੱਸਿਆ ਤੇ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ।
nangal ਦਾ ਨਹੀਂ, ਇਹ ਪੂਰੇ punjab 'ਚ ਹੀ ਹੈ। ਮੈਂ anandpursahib ਵੀ ਗਿਆ, ਉੱਥੇ ਵੀ ਦੇਖਿਆ ਵੀ ਕਿਤੇ ਵੀ ਜਿਹੜੀ ਕੋਈ ਵੀ ਅਲਟਰਾਸਾਊਂਡ ਨਹੀਂ ਹੁੰਦਾ। ਮੈਂ ਸਰਕਾਰ ਦੇ ਪ੍ਰਸ਼ਾਸਨ ਅਧਿਕਾਰੀਆਂ ਨੂੰ, ਆਮ ਆਦਮੀ ਪਾਰਟੀ ਦੇ ਆਗੂਆਂ ਨੂੰ, ਵਰਕਰਾਂ ਨੂੰ ਇਹ ਪੁੱਛਦਾ ਕਿ ਸਾਨੂੰ ਫੜ ਕੇ ਦੱਸ ਦੇਣ ਵੀ ਢਾਈ ਸੌ ਰੁਪਏ ਨਾਲ ਅਲਟਰਾਸਾਊਂਡ ਕਿੱਥੇ ਹੁੰਦਾ। ਸਿਹਤ ਸਹੂਲਤਾਂ ਦਾ ਜਿਹੜਾ ਲਗਾਤਾਰ ਭੱਠਾ ਬੈਠਦਾ ਜਾ ਰਿਹਾ, ਔਰ ਜਿਹੜੇ ਮੰਤਰੀ ਕਿਹਾ ਕਰਦੇ ਸੀ ਕਿ ਇਲਾਜ ਕਰਾਉਣ ਲਈ ਚੰਡੀਗੜ੍ਹ ਤੋਂ ਲੋਕ ਸਾਡੇ ਇਲਾਕੇ 'ਚ ਆਉਂਗੇ, ਉਹ ਸਾਰਾ ਸਰਾਸਰ ਝੂਠ ਹੈ, ਇਹ ਇੱਕ ਪਖੰਡਬਾਜ਼ੀ ਹੈ। ਔਰ ਸਰਕਾਰ ਨੂੰ ਜਿਹੜੀਆਂ ਸਿਹਤ ਸਹੂਲਤਾਂ ਹੈ ਉਹ ਪੱਕੇ ਤੌਰ ਤੇ ਲੋਕਾਂ ਨੂੰ ਦੇਣੀਆਂ ਚਾਹੀਦੀਆਂ। ਅਲਟਰਾਸਾਊਂਡ ਬਾਹਰ ਕਿਉਂ ਹੁੰਦਾ? ਜਦੋਂ ਦਫ਼ਤਰ ਕਮਰੇ ਬੈਠੇ ਆ, ਮਸ਼ੀਨਾਂ ਆਈਆਂ ਵਾਂ, ਤਾਂ ਉਹਨਾਂ ਮਸ਼ੀਨਾਂ ਚਲਾਉਣ ਲਈ ਭਰਤੀ ਡਾਕਟਰ ਕਰਕੇ ਮਸ਼ੀਨਾਂ ਚਲਾ ਕੇ ਸਾਰੇ ਲੋਕਾਂ ਨੂੰ ਜਿਹੜਾ ਹੈ ਉਹ, ਉਹ ਇਲਾਜ ਦਿੱਤਾ ਜਾ ਸਕਦਾ। ਪਰ ਇਹ ਸਰਕਾਰ ਦਾ ਜਿਹੜਾ ਦਾਅਵਾ ਬਿਲਕੁਲ ਝੂਠਾ ਹੈ ਕਿ ਢਾਈ ਸੌ ਦੇ ਅਲਟਰਾਸਾਊਂਡ ਦਾ। ਅਸੀਂ ਅੱਜ ਵੀ ਚੈਲੰਜ ਕਰਦੇ ਹਾਂ ਵੀ ਸਾਨੂੰ ਇੱਕ ਵੀ ਮਸ਼ੀਨ ਵਾਲੇ ਦੱਸ ਦੇਣ ਜਿੱਥੇ ਢਾਈ ਸੌ ਦਾ ਲੋਕਾਂ ਦੀ ਲੁੱਟ ਹੋ ਰਹੀ। ਪੰਦਰਾਂ ਸੌ ਸਤਾਰਾਂ ਸੌ ਰੁਪਈਏ ਨੂੰ ਜਿਹੜੇ ਗਰੀਬ ਲੋਕ ਹੈ ਉਹ ਹਰ ਰੋਜ਼ ਜਿਹੜੇ ਲੁੱਟੇ ਜਾ ਰਹੇ ਹੈ। ਸੋ ਸਰਕਾਰ ਨੂੰ ਜਿਹੜਾ ਇਹਦੇ ਵੱਲ ਸਿਹਤ ਸਹੂਲਤਾਂ ਵੱਲ ਫੌਰੀ ਤੌਰ ਤੇ ਧਿਆਨ ਦੇਣਾ ਚਾਹੀਦਾ।
ਦੇਖੋ, punjab ਸਰਕਾਰ ਵੱਲੋਂ nangal ਦੇ ਵਿੱਚ ਤਿੰਨ ਸੈਂਟਰ ਤੇ anandpursahib ਦੇ ਵਿੱਚ ਦੋ ਸੈਂਟਰ ਜਿਹੜੇ ਅਪੁਆਇੰਟ ਕੀਤੇ ਗਏ ਅਲਟਰਾਸਾਊਂਡ ਵਾਸਤੇ, ਉਹਨਾਂ ਦੀ ਫੀਸ ਦੋ ਸੌ ਹੈ। ਅੱਜ ਤੁਸੀਂ ਗਰਾਊਂਡ ਰਿਐਲਿਟੀ ਜਿਹੜੀ ਸਰਕਾਰ ਦੀ ਕਰਨੀ ਔਰ ਕਥਨੀ ਹੈ, ਉਹਦੇ 'ਚ ਬੜਾ ਅੰਤਰ ਹੈ। ਅੱਜ ਤੁਸੀਂ nangal ਜਾ ਕੇ ਆਓ, ਡਾਕਟਰ ਨੇ ਲਿਖ ਦੇਣਾ, ਜੇ ਅਗਰ ਕੋਈ ਤੁਹਾਡਾ ਪ੍ਰਾਈਵੇਟ ਜਿਹੜਾ ਸੈਂਟਰ ਵਾਲਾ ਜੇ ਕੋਈ ਅਲਟਰਾਸਾਊਂਡ ਕਰ ਦੇਵੇ। ਉਸ ਤੋਂ ਬਾਅਦ ਡਾਕਟਰ ਨਾਲ ਮੇਰੀ ਪਰਸਨਲ ਗੱਲ ਹੋਈ, ਉਹ ਕਹਿੰਦੀ ਕਿ ਅਸੀਂ ਭਾਈ ਅਸੀਂ ਲਿਖ ਦਿੰਦੇ, ਕਰਨਾ ਨਹੀਂ ਕਰਨਾ ਉਹ ਸੈਂਟਰ ਵਾਲਿਆਂ ਦੀ ਮਰਜ਼ੀ ਹੈ, ਕਿਉਂਕਿ ਸਾਨੂੰ ਸਾਡੇ ਕੋਲ ਉਹ ਕਹਿੰਦੇ ਸਾਡੇ ਕੋਲ ਮਸ਼ੀਨਾਂ ਨਹੀਂ ਹੈ। ਜੇਕਰ ਸਾਡੇ ਕੋਲ ਹੋਣ ਹੋਸਪਿਟਲ ਦੇ ਵਿੱਚ ਤਾਂ ਅਸੀਂ ਰਿਸਪੋਂਸੀਬਲ ਹੈ, ਸਾਡੀ ਡਿਊਟੀ ਹੈ ਲਿਖਣ ਦੀ, ਬਾਹਰ ਜਾਣਾ ਉਹ ਨਹੀਂ ਕਰਨਾ ਨਹੀਂ ਕਰਨਾ। ਅਤੇ ਇਹਦੇ ਵਿੱਚ ਸਰਕਾਰ ਡਾਇਰੈਕਟ ਔਰ ਇਨਡਾਇਰੈਕਟ, ਕਿਉਂਕਿ ਸਰਕਾਰ ਨੇ ਗੱਲ ਕੀਤੀ ਸੀ ਕਿ ਅਸੀਂ ਹੈਲਥ ਵਾਸਤੇ ਉਹ ਕਰਤਾ ਆਹ ਕਰਤਾ, ਪਰ ਜਿਹੜੀ ਜ਼ਮੀਨੀ ਹਕੀਕਤ ਹੈ ਉਹ ਤੋਂ ਸਰਕਾਰ ਕੋਹਾਂ ਬਹੁਤ ਦੂਰ ਹੈ। ਇਹ ਤਾਂ ਪਰੇਸ਼ਾਨੀ ਹੈ ਹੀ ਹੈ ਜੀ, ਕਿਉਂਕਿ ਜਦੋਂ ਅਸੀਂ ਕੋਈ ਸਰਕਾਰ ਦੀ ਫੋਰਮੈਲਿਟੀ ਪੂਰੀ ਕਰਨੀ ਹੈ ਉਹਦੇ 'ਚ ਸਾਨੂੰ ਜ਼ਿਆਦਾ ਜਿਹੜੀ ਡਾਕੂਮੈਂਟੇਸ਼ਨ 'ਚੋਂ ਲੰਘਣਾ ਪੈਂਦਾ। ਜੇਕਰ ਅਸੀਂ ਡਾਇਰੈਕਟ ਪ੍ਰਾਈਵੇਟ ਜਾਈਏ ਤਾਂ ਡਾਕਟਰ ਨੇ ਲਿਖਣਾ ਭਈ ਅਲਟਰਾਸਾਊਂਡ ਕਰਾ ਲਓ, ਸੈਂਟਰ ਚੱਲ ਜਾਓ, ਅਲਟਰਾਸਾਊਂਡ ਹੋ ਜਾਣਾ। ਪਰ ਜੇਕਰ ਅਸੀਂ ਦੋ ਸੌ ਵਾਲੇ 'ਚ ਜਾਣਾ, nangal ਦੇ ਵਿੱਚ ਤਿੰਨ ਹੈ, ਪਹਿਲਾਂ ਅਸੀਂ ਇੱਕ 'ਚ ਜਾਵਾਂਗੇ, ਫਿਰ ਦੂਜੇ 'ਚ, ਫਿਰ ਤੀਜੇ 'ਚ, ਹੋਣਾ ਕਿਤੇ ਨਹੀਂ ਹੈ। ਬਾਅਦ ਦੇ ਫਿਰ ਬਾਅਦ ਦੇ ਵਿੱਚ ਫਿਰ ਸਾਨੂੰ ਜਿਹੜਾ ਪ੍ਰਾਈਵੇਟ ਹੈ ਉਹ ਸਾਨੂੰ ਅਡੋਪਟ ਕਰਨਾ ਪੈਣਾ ਕਿ ਅਸੀਂ ਜੋ ਪ੍ਰਾਈਵੇਟ ਸਾਨੂੰ ਰੇਟ ਦੇਣਾ ਪੈਣਾ, ਸਾਨੂੰ ਉਹਦੇ ਵਿੱਚੋਂ ਲੰਘਣਾ ਪੈਣਾ। ਇਸ ਲਈ ਸਰਕਾਰ ਨੂੰ ਤਾਂ ਇਹ ਚਾਹੀਦਾ ਕਿ ਅਸੀਂ ਕਿਉਂ ਨਾ ਇਹਨਾਂ ਦਾ ਜਿਹੜਾ ਪ੍ਰਬੰਧ ਹੈ ਉਹ ਹੋਸਪਿਟਲ ਦੇ ਵਿੱਚ ਹੀ ਅਲਟਰਾਸਾਊਂਡ ਦਾ ਕੀਤਾ ਜਾਵੇ। ਮੋਰ ਓਵਰ nangal ਦੇ ਵਿੱਚ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਪਿਛਲੇ ਇੱਕ ਸਾਲ ਤੋਂ ਉਹਨਾਂ ਦਾ ਜਿਹੜਾ ਆਪਣਾ ਅਲਟਰਾਸਾਊਂਡ ਕਰਦੇ ਆ ਉਹ ਟੈਕਨੀਕਲ ਐਰਰ ਲਿਖ ਕੇ ਉਹਨਾਂ ਕੋਲ ਇੱਕ ਵੀ ਜੇਕਰ ਅੱਜ ਜਾਂਚ ਹੁੰਦੀ ਹੈ ਕਿੰਨੇ ਉਹਨਾਂ ਕੋਲ ਹੋਏ ਹੈ, ਪ੍ਰਾਈਵੇਟ ਕਿੰਨੇ ਹੋਏ ਹੈ, ਜੇਕਰ ਉਹ ਜਾਂਚ ਹੁੰਦੀ ਹੈ ਤਾਂ ਸਾਨੂੰ ਸਿੱਧਾ ਔਰ ਅਸਿੱਧਾ ਸਾਨੂੰ ਪਤਾ ਲੱਗ ਜਾਣਾ ਜਿਹੜੇ nangal ਜਿਹੜੇ ਕਹਿੰਦੇ ਕਿ ਸਾਡਾ ਟੈਕਨੀਕਲ ਐਰਰ ਹੈ ਉਹਨਾਂ ਦੀ ਸਰਕਾਰ ਦੇ ਨਾਲ ਕਿਆ ਗੱਲਬਾਤ ਹੈ। ਸਿੱਧਾ ਔਰ ਅਸਿੱਧੇ ਤੌਰ 'ਤੇ ਇਹ ਇੱਕ ਦੂਜੇ ਨਾਲ ਟਾਈ ਅਪ ਹੈ। ਗੱਲ ਕਿਆ ਹੈ ਕਿ ਲੋਕਾਂ ਨੂੰ ਲੁੱਟਣਾ ਤੇ ਕੁੱਟਣਾ ਜਿਹੜੀ ਇਹ ਪਾਲਿਸੀ ਹੈ ਇਹ ਪਹਿਲਾਂ ਵੀ ਜਾਰੀ ਸੀਗੀ, ਇਹ ਹੁਣ ਵੀ ਜਾਰੀ ਹੈ। ਇਹ ਤਾਂ ਦੇਖੋ ਸਰਕਾਰ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਮਿਲੀ ਭੁਗਤ ਹੈ, ਕਿਉਂਕਿ ਤੁਸੀਂ ਅਸੀਂ ਜੇਕਰ ਅਲਟਰਾਸਾਊਂਡ ਕਰਾਉਣ ਜਾਈਏ ਕਿਤੇ, ਕੋਈ ਰੇਟ ਸੱਤ ਸੌ ਲੈਂਦਾ, ਕੋਈ ਅੱਠ ਸੌ, ਕੋਈ ਨੌ ਸੌ, ਸਰਕਾਰੀ ਰੇਟ 'ਤੇ ਤਾਂ ਚਲੋ ਕੋਈ ਕਰਦਾ ਨਹੀਂ ਹੈ। ਮੋਰ ਓਵਰ ਜਿਵੇਂ ਤੁਸੀਂ ਕਿਹਾ ਕਿ ਜਿਹੜੀ ਪ੍ਰੈਗਨੈਂਟ ਵੂਮਨ ਹੈ ਉਹਦਾ ਜਿਹੜਾ ਪਹਿਲਾ ਅਲਟਰਾਸਾਊਂਡ ਹੁੰਦਾ ਉਹ ਸੱਤ ਸੌ ਅੱਠ ਸੌ ਰੁਪਏ ਦੇ ਵਿੱਚ ਤਾਂ ਹੋ ਜਾਂਦਾ, ਜਦੋਂ ਉਹਨੇ ਸੱਤਵੇਂ ਅੱਠਵੇਂ ਮਹੀਨੇ ਦੇ ਵਿੱਚ ਕਰਾਉਣਾ ਉਹਦਾ ਰੇਟ ਬਹੁਤ ਜ਼ਿਆਦਾ ਹੈ। ਇਹ ਸਭ ਤੋਂ ਵੱਡੀ ਜਿਹੜੀ ਮਾਰ ਹੈ ਇਹ ਗਰੀਬ ਪਰਿਵਾਰ ਨੂੰ ਪੈਂਦੀ ਹੈ, ਸਤਾਰਾਂ ਅਠਾਰਾਂ ਸੌ ਤੱਕ, ਔਰ ਇਹਦਾ ਰੇਟ ਬਾਈ ਤੇਈ ਸੌ ਤੱਕ ਵੀ ਪੁੱਜਦਾ ਹੈ। ਇਹ ਜਿਹੜੀ ਮਾਰ ਹੈ ਇਹ ਗਰੀਬ ਪਰਿਵਾਰ, ਇਹ ਜ਼ਿਆਦਾ ਗਰੀਬ ਲੋਕਾਂ ਨੂੰ ਮਾਰ ਪੈਂਦੀ ਹੈ। ਇਸ ਲਈ ਸਰਕਾਰ ਨੂੰ ਇਸ ਔਰ ਸੋਚਣਾ ਚਾਹੀਦਾ, ਕਿਉਂਕਿ ਜਿਹੜਾ ਵੱਡੇ ਪਰਿਵਾਰ ਹੈ ਉਹ ਤਾਂ ਆਪਣੇ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਾ ਕੇ ਕਰਵਾ ਲੈਂਦੇ ਡਿਲੀਵਰੀ, ਅਤੇ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਹਨਾਂ ਦਾ ਇੱਕ ਜਿਹੜਾ ਰੇਟ ਹੈ ਉਹ ਫਿਕਸ ਕਰਾਉਣ ਵਾਸਤੇ ਕੋਈ ਪਾਲਿਸੀ ਬਣਾਉਣੀ ਚਾਹੀਦੀ, ਜਾਂ ਫਿਰ ਇਹਨਾਂ ਨੂੰ ਇੱਕ ਡਾਇਰੈਕਸ਼ਨ ਦੇ ਦਿਓ ਕਿ ਆਹ ਰੇਟ ਹੈ, ਇਸ ਰੇਟ ਦੇ ਵਿੱਚ ਇਸ ਤੋਂ ਜ਼ਿਆਦਾ ਰੇਟ ਦੇ ਵਿੱਚ ਤੁਹਾਡਾ ਜਿਹੜਾ ਟੈਸਟ ਉਹ ਨਹੀਂ ਹੋਣਾ ਚਾਹੀਦਾ। ਤੁਸੀਂ nangal ਚੱਲ ਜਾਓ, ਅਨੰਦਪੁਰ ਚੱਲ ਜਾਓ, ਜਿੰਨੇ ਅਲਟਰਾਸਾਊਂਡ ਹੈ ਹਰ ਇੱਕ ਅਲਟਰਾਸਾਊਂਡ ਜਿੰਨੀਆਂ ਲੈਬਸ ਦੇ ਵਿੱਚ ਹੈ, ਇਹ ਟੋਟਲ ਗਰੀਬ ਲੋਕਾਂ ਨਾਲ ਧੱਕਾ ਕਰ ਰਹੀ ਹੈ।